ਇਹ ਮਾਮਲਾ ਹੈ Jalandhar ਦੀ ਥ੍ਰੀ ਸਟਾਰ ਪੈਰਾਡਾਈਜ਼ ਕਲੋਨੀ ਦਾ, ਜਿੱਥੇ ਕੁਝ ਪਲਾਂ ਵਿੱਚ ਹੀ ਖੁਸ਼ੀਆਂ ਦੀ ਥਾਂ ਮਾਤਮ ਭਰੇ ਮਾਹੌਲ ਨੇ ਲੈ ਲਈ, ਕਿਉਂਕਿ ਇੱਥੇ Lohri ਵਾਲੇ ਦਿਨ ਡਾਂਸ ਕਰ ਰਹੇ ਪਤੀ ਪਤਨੀ ਛੱਤ ਤੋਂ ਡਿੱਗ ਗਏ, ਜਿਸ ਦੇ ਨਾਲ ਮਹਿਲਾ ਦੇ ਪਤੀ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਮਹਿਲਾ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਇਸ ਜੋੜੇ ਨੇ ਸ਼ਰਾਬ ਪੀਤੀ ਹੋਈ ਸੀ ਅਤੇ ਜਦੋਂ ਉਹ ਨੱਚ ਰਹੇ ਸਨ ਤਾਂ ਅਚਾਨਕ ਉਹਨਾਂ ਦਾ ਸੰਤੁਲਨ ਵਿਗੜ ਗਿਆ ਅਤੇ ਦੋਵੇਂ ਛੱਤ ਤੋਂ ਡਿੱਗ ਗਏ, ਜਿਸ ਤੋਂ ਬਾਅਦ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ। ਉਧਰ ਪੁਲਿਸ ਨੇ ਵੀ ਜ਼ਖਮੀ ਮਹਿਲਾ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
Three star paradise colony extension ਦੇ ਵਿੱਚ ਰਾਤੀ ਸਾਨੂੰ ਸੂਚਨਾ ਮਿਲੀ ਸੀ ਕੋਈ ਤਿੰਨ ਚਾਰ ਵਜੇ ਦੇ ਕਰੀਬ, ਚਾਰ ਵਜੇ ਦੀ ਵੀ ਇੱਦਾਂ ਕੋਈ ਅ, ਬੰਦਾ ਡਿੱਗ ਪਿਆ, ਕੋਠੇ ਤੋਂ ਡਿੱਗਾ, ਪਲਾਟ 'ਚ ਪਿਆ। ਅਸੀਂ ਮੌਕੇ 'ਤੇ ਗਏ ਤੇ ਉੱਥੇ ਜਾ ਕੇ ਪਤਾ ਲੱਗਾ ਵੀ ਇਹ ਦੋਨੇ ਮੀਆਂ ਬੀਬੀ ਸਪਨਾ ਤੇ ਇਹਦਾ ਪਤੀ ਹਰਮਿੰਦਰ ਹਰਮਿੰਦਰ ਸਿੰਘ ਸਨ ਆਫ ਚਮਕੌਰ ਸਿੰਘ। ਇਹ ਅ, ਜਾ ਕੇ ਕਿਹਾ ਵੀ ਉਹ ਅ, ਜਿਹੜੇ ਸਪਨਾ ਉੱਤੇ ਐਂਬੂਲੈਂਸ ਜਿਹੜੇ ਸਾਡੇ ਜਾਣ ਤੋਂ ਪਹਿਲਾਂ ਲਿਜਾ ਚੁੱਕੀ ਸੀ ਸਿਵਲ ਹਸਪਤਾਲ, ਔਰ ਹਰਮਿੰਦਰ ਦੀ ਤਾਂ ਡੈੱਡ ਬੋਡੀ ਪਈ। ਅਸੀਂ ਦੇਖਿਆ ਪਲਾਟ ਦੇ ਵਿੱਚ ਕਾਫੀ ਕੱਚ ਕੁੱਚ ਪਿਆ ਸੀ ਔਰ ਅ, ਜਿਹੜਾ ਕਿ ਇਹਦੇ ਅ, ਕੱਚ ਤੇ ਕਾਫੀ ਖੂਨ ਅ, ਨੁਚੜਿਆ ਪਿਆ ਸੀ। ਅਸੀਂ ਉਹ ਦੇਖ ਕੇ ਉੱਥੇ ਮੌਕੇ 'ਤੇ ਹੀ ਆਪਣੇ ਅਫਸਰ ਐਸ ਐਚ ਓ ਸਾਹਿਬ ਮੌਕੇ 'ਤੇ ਪਹੁੰਚੇ, ਉਹਨੂੰ ਦੇਖਿਆ, ਮੁਆਇਨਾ ਕੀਤਾ ਔਰ ਉੱਥੇ ਮੌਕੇ 'ਤੇ ਕੋਈ ਚਸ਼ਮਦੀਦ ਜਿਹੜਾ ਨਹੀਂ ਸਾਨੂੰ ਮਿਲਿਆ, ਤਾਂ ਉਹਦੇ ਘਰਦਿਆਂ ਦਾ ਸਾਨੂੰ ਪਤਾ ਨਹੀਂ। ਉਹ ਘਰਦਿਆਂ ਨੂੰ ਅਸੀਂ ਬੁਲਾ ਕੇ ਘਰਦਿਆਂ ਨਾਲ ਰਾਬਤਾ ਕਾਇਮ ਕਰਕੇ ਅ, ਕੀਤਾ, ਪੁੱਛ ਗਿੱਛ ਕੇ ਉਹਦੇ ਮੋਬਾਈਲਾਂ 'ਚੋਂ ਅ, ਲੈ ਕੇ ਐਡਰੈਸ ਵਗੈਰਾ। ਤਾਂ ਮੌਕੇ 'ਤੇ ਆ ਕੇ ਹੁਣ ਅਸੀਂ ਜਿਹੜਾ ਮਾਮਲਾ ਜਿਹੜਾ ਇਹ ਮੀਆਂ ਬੀਬੀ ਜਿਹੜੇ ਕੱਲ੍ਹ ਹਰਮਿੰਦਰ ਨੇ ਜਿਹੜੀ ਅ, ਸ਼ਰਾਬ ਵਗੈਰਾ ਪੀਤੀ ਹੋਈ ਇਹਦੇ ਪਤੀ ਨੇ, ਔਰ ਕੋਠੇ ਦੇ ਉੱਪਰ ਚੜ੍ਹ ਕੇ ਛੱਤ 'ਤੇ ਤੇ ਉਹਨੂੰ ਡਾਂਸ ਕਰ ਰਿਹਾ, ਉਹਨੂੰ ਹੱਥਾਂ 'ਤੇ ਚੱਕ ਲਿਆ। ਅਨਬੈਲੈਂਸ ਹੋਣ ਕਰਕੇ ਜਿਹੜਾ ਹਰਮਿੰਦਰ ਤੇ ਇਹਦੇ ਨਾਲ ਦੋਨੇ ਇਕੱਠੇ ਡਿੱਗ ਪਏ।
ਸਹੀ ਹਾਲਾਤ ਕੀ ਦੋਨਾਂ ਦੇ?
ਹਾਲਾਤ ਜਿਹੜੀ ਇਹ, ਅ, ਅਜੇ ਬਿਲਕੁਲ ਮਤਲਬ ਠੀਕ ਆ, ਬੋਲਦੀ ਆ ਲੇਡੀਜ਼, ਤਾਂ ਪਤੀ ਦੀ ਉਹਦੀ ਡੈਥ ਹੋ ਚੁੱਕੀ ਆ। ਮਾਮਲਾ ਫਿਲਹਾਲ ਜਿੱਥੋਂ ਹੁਣ ਤੱਕ ਦੀ ਜਿਹੜੀ ਸਾਡੀ ਇਨਵੈਸਟੀਗੇਸ਼ਨ ਆ, ਉਹ 'ਚ ਮਾਮਲਾ ਅਚਾਨਕ ਪੈਰ ਫਿਸਲਣ ਕਰਕੇ ਕੋਠੇ ਤੋਂ ਛੱਤ ਤੇ ਡਿੱਗਣ ਦਾ ਪਾਇਆ। ਫਿਰ ਵੀ ਅਸੀਂ ਇਹਦਾ ਪੋਸਟਮਾਰਟਮ ਕਰਵਾ ਰਹੇ ਹਾਂ, ਇੱਕ ਸੌ ਚੁਹੱਤਰ ਦੀ ਕਾਰਵਾਈ ਕਰ ਰਹੇ ਹਾਂ। ਭਵਿੱਖ ਦੇ ਵਿੱਚ ਅਸੀਂ ਜਾਣਨਾ ਜ਼ਰੂਰੀ ਹੈ ਕਿ ਇਹਦੇ ਇਹ ਕਾਰਨ ਕੀ ਆ ਮੌਤ ਦਾ।
ਜ਼ਿਕਰਯੋਗ ਹੈ ਕਿ Lohri ਵਾਲੇ ਦਿਨ ਕਈ ਮੰਦਭਾਗੀ ਘਟਨਾਵਾਂ ਸਾਹਮਣੇ ਆਈਆਂ ਸਨ, ਜਿਨ੍ਹਾਂ ਦੇ ਵਿੱਚ Jalandhar ਦੀ ਇਹ ਘਟਨਾ ਵੀ ਸ਼ਾਮਿਲ ਹੈ। Jalandhar ਤੋਂ ਪਰਮਜੀਤ ਸਿੰਘ ਰੰਗਪੁਰੀ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿਰਾਨਵੇਂ ਨੌਂ ਸੌ ਅਠੱਤਰ ਤਿਰਾਨਵੇਂ ਨੌਂ ਸੌ ਅਠੱਤਰ।